ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਜ਼ਿਆਦਾ ਵਧੀਆ ਹੋਵੋਗੇ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਸੋਨੂੰ ਕੌਰ ਤੇ ਕਿਰਨਾ ਬਠਿੰਡਾ ਦੀ ਲੜਾਈ ਜੋ ਕਿ ਸਾਹਮਣੇ ਆ ਰਹੀ ਆਈ ਹੈ, ਜੋ ਕਿ ਇੰਨਾ ਪਿਆਰ ਹੋਣ ਦੇ ਬਾਵਜੂਦ ਵੀ ਇਹ ਕਿਉਂ ਲੜੇ, ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਇਹ ਸਵਾਲ ਆ। ਆਪਾਂ ਤੁਹਾਨੂੰ ਦੱਸ ਦਈਏ ਕਿ ਅਮ, ਕਿਰਨਾ ਬਠਿੰਡਾ ਨੇ ਇੱਕ ਵਲੌਗ ਪਾ ਕੇ ਦੱਸਿਆ ਹੈ ਤੇ ਨਾਲ ਕੁੱਖੀ ਕਮੇਟੀਆਂ ਵਾਲੀ ਨੇ ਵੀ ਨਾਲ ਇੱਕ ਵਲੌਗ ਪਾ ਕੇ ਦੱਸਿਆ ਹੈ ਕਿ ਉਹਨਾਂ ਦੀ ਸੋਨੂੰ ਕੌਰ ਦੇ ਨਾਲ ਉਹਨਾਂ ਨੇ ਕੋਈ ਵੀ ਗੱਲਬਾਤ ਇੱਦਾਂ ਦੀ ਨਹੀਂ ਹੋਈ, ਪਰ ਸੋਨੂੰ ਕੌਰ ਉਹਨਾਂ ਦੇ ਖਿਲਾਫ ਬਹੁਤ ਸਾਰੀਆਂ ਵਲੌਗ ਪਾ ਰਹੀ ਹੈ ਤੇ ਉਹਨਾਂ ਨੂੰ ਬਹੁਤ ਮਾੜਾ ਚੰਗਾ ਬੋਲ ਰਹੀ ਆ। ਹਾਲਾਂਕਿ ਕਿਰਨਦੀਪ ਬਠਿੰਡਾ ਨੇ ਉਸ ਨੂੰ ਕੋਈ ਵੀ ਗਲਤ ਗੱਲ ਜਾਂ ਕੁਛ ਵੀ ਮਾੜਾ ਚੰਗਾ ਨਹੀਂ ਬੋਲਿਆ। ਕਿਰਨਾ ਬਠਿੰਡਾ ਨੇ ਇਹ ਵੀ ਦੱਸਿਆ ਹੈ ਕਿ ਉਹ ਸਿਰਫ ਉਸ ਨੂੰ ਦੋ ਵਾਰ ਹੀ ਮਿਲੀ ਆ। ਦੋ ਵਾਰ ਸੋਨੂੰ ਕੌਰ ਅਹ ਕਿਰਨਾ ਬਠਿੰਡਾ ਦੇ ਘਰ ਆਈ ਹੈ ਤੇ ਦੋ ਵਾਰ ਹੀ ਉਹ ਕ- ਸੋਨੂੰ ਕੌਰ ਦੇ ਘਰ ਕਿਰਨਾ ਬਠਿੰਡਾ ਗਈ ਹੈ। ਕੋਈ ਇਹਨਾਂ ਦਾ ਬਾਹਲਾ ਮਤਲਬ ਕਿ ਪਿਆਰ ਨਹੀਂ, ਕੋਈ ਬਾਹਲਾ ਵਧੀਆ ਮੇਲ ਮਿਲਵਰਤਨ ਨਹੀਂ ਹੈਗਾ। ਦੋ ਵਾਰ 'ਚ ਉਹ ਕਹਿੰਦੇ ਕੋਈ ਬੰਦਾ ਇੱਕ ਦੂਜੇ ਨੂੰ ਸਹੀ ਤਰ੍ਹਾਂ ਨਹੀਂ ਜਾਣਦਾ। ਜਦ ਪਹਿਲੀ ਵਾਰ ਸੋਨੂੰ ਕੌਰ ਅਮ, ਕਿਰਨਾ ਬਠਿੰਡਾ ਦੇ ਘਰ ਆਈ ਤਾਂ ਕਿਰਨਾ ਬਠਿੰਡਾ ਨੇ ਹੀ ਉਸ ਨੂੰ ਸਲਾਹ ਦਿੱਤੀ ਸੀ ਕਿ ਤੂੰ YouTube channel ਚਲਾ, ਜੇ ਤੂੰ ਮਤਲਬ ਕਿ ਵਧੀਆ ਪੈਸੇ ਕਮਾਉਣਾ ਚਾਹੁੰਦੀ ਆ ਤੇ ਆਪਣੇ ਪਰਿਵਾਰ ਦਾ ਸਾਥ ਦੇਣਾ ਚਾਹੁੰਦੀ ਆ। ਤਾਂ ਪਹਿਲਾ ਵਲੌਗ ਵੀ ਕਿਰਨਾ ਬਠਿੰਡਾ ਦੀ ਆਵਾਜ਼ ਵਿੱਚ ਹੀ ਬਣਿਆ, ਜੋ ਕਿ ਕਿਰਨਾ ਬਠਿੰਡਾ ਦੇ ਅਮ, ਦੀ ਪ੍ਰਮੋਸ਼ਨ ਹੀ ਕੀਤੀ ਸੀ ਇੱਕ ਹਿਸਾਬ ਦੀ ਉਸਨੇ। ਉਸ ਦੇ ਵੀਡੀਓ ਪਾਉਣ ਦੇ ਨਾਲ ਹੀ ਮਤਲਬ ਕਿ ਉਹ ਇੰਨੀ ਜ਼ਿਆਦਾ ਵਾਇਰਲ ਹੋਈ, ਪਰ ਅੱਜ ਉਹ ਹੀ ਮਤਲਬ ਕਿ ਗਲਤ ਬੋਲ ਰਹੀ ਹੈ ਕਿਰਨਾ ਬਠਿੰਡਾ ਨੂੰ। ਕਿਰਨਾ ਬਠਿੰਡਾ ਨੂੰ ਉਹ ਕਹਿ ਰਹੀ ਹੈ ਕਿ ਅਮ, ਇਹ ਇਸ ਦਾ ਅਸੀਂ ਇਕੱਠੇ ਖਾਧਾ ਪੀਤਾ, ਇਸ ਨੇ ਮੇਰਾ ਇੱਦਾਂ ਕੀਤਾ ਵਾ, ਜੋ ਕੀਤਾ, ਇਸ ਦਾ ਕੋਈ ਕੋਈ ਵੀ ਮਤਲਬ ਕਿ ਸੋਨੂੰ ਕੌਰ ਦੇ ਕੋਲ ਸਬੂਤ ਨਹੀਂ ਆ, ਕਿਉਂਕਿ ਸੋਨੂੰ ਕੌਰ ਅ, ਦੇ ਨਾਲ ਕਿਰਨਾ ਬਠਿੰਡਾ ਨੇ ਕਦੇ ਖਾਧਾ ਪੀਤਾ ਹੀ ਨਹੀਂਗਾ। ਕਿਰਨਾ ਬਠਿੰਡਾ ਨੇ ਇਹ ਵੀ ਕਿਹਾ ਹੈ ਕਿ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਆ ਜਾਂਦੇ ਹਾਂ, ਫਿਰ ਆਪਾਂ ਨੂੰ ਲੋਕ ਮਾੜਾ ਵੀ ਕਹਿਣਗੇ, ਚੰਗਾ ਵੀ ਕਹਿਣਗੇ। ਉਹ ਲੋਕ ਕਹਿੰਦੇ ਆ, ਪਰ ਮੈਂ ਉਸ ਨੂੰ ਕੋਈ ਵੀ ਮਾੜਾ ਚੰਗਾ ਨਹੀਂ ਕਿਹਾ। ਉਸ ਨੇ ਇਹ ਵੀ ਕਿਰਨਾ ਬਠਿੰਡਾ ਨੇ ਇਹ ਵੀ ਕਿਹਾ ਕਿ ਲੋਕ ਮੇਰੀ ਆਵਾਜ਼ ਦੇ ਵਿੱਚ ਕਿੰਨੀਆਂ ਵੀਡੀਓ ਬਣਾ ਰਹੇ ਆ, ਲੋਕ ਮੈਨੂੰ ਕਿੰਨਾ ਮਾੜਾ ਚੰਗਾ ਬੋਲ ਰਹੇ ਆ, ਪਰ ਮੈਂ ਕਦੇ ਕਿਸੇ ਗੱਲ ਦਾ ਗੁੱਸਾ ਨਹੀਂ ਕੀਤਾ। ਪਰ ਮੈਂ ਸੋਨੂੰ ਕੌਰ ਨੂੰ ਕੁਛ ਵੀ ਗਲਤ ਨਹੀਂ ਕਿਹਾ ਸੀ ਤੇ ਪਰ ਸੋਨੂੰ ਕੌਰ ਨੇ ਮੇਰੇ ਖਿਲਾਫ ਵੀਡੀਓ ਪਾ ਪਾ ਕੇ ਵੀਡੀਓ ਪਾ ਪਾ ਕੇ ਇੰਨੀ ਵੀਡੀਓ ਵਾਇਰਲ ਕੀਤੀ ਕਿ ਲੋਕ ਮੇਰੇ ਬਾਰੇ ਵੀ ਗਲਤ ਸੁ- ਬੋਲ ਰਹੇ ਆ।